ਗੁਰਾਇਆ ਇਲਾਕੇ ਵਿੱਚ ਇਸ ਸਮੇਂ ਧਾਰਮਿਕ ਅਸਥਾਨ ਚੋਰਾਂ ਦੇ ਨਿਸ਼ਾਨੇ ਤੇ ਹਨ ਤੇ ਚੋਰਾਂ ਵੱਲੋਂ ਆਏ ਦਿਨ ਹੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਚੋਰਾਂ ਵੱਲੋਂ ਇੱਕ ਵਾਰ ਫਿਰ ਤੋਂ ਗੁਰੂ ਨਾਨਕਪੁਰਾ ਮਹੱਲਾ ਗੁਰਾਇਆ ਵਿਖੇ ਸਥਿਤ ਸ਼ਿਵ ਮੰਦਰ ਨੂੰ ਨਿਸ਼ਾਨਾ ਬਣਾਇਆ ਗਿਆ, ਜਿੱਥੋਂ ਕਿ ਚੋਰਾਂ ਨੇ ਅੰਦਰ ਦਾਖਲ ਹੋ ਕੇ ਮੰਦਰ ਦੀ ਗੋਲਕ ਤੋੜ ਕੇ ਉਸ ਵਿੱਚ ਪਈ ਨਗਦੀ ਤੋਂ ਇਲਾਵਾ ਭਗਵਾਨ ਦੀ ਮੂਰਤੀ ਦੇ ਗੱਲੇ ਵਿੱਚ ਪਏ ਨੋਟਾਂ ਦੇ ਹਾਰ ਚੋਰੀ ਕਰ ਲਏ। ਇੱਥੇ ਦੱਸ ਦਈਏ ਕਿ ਚੋਰੀ ਦੀ ਇਹ ਘਟਨਾ ਸੀਸੀਟੀਵੀ ਵਿੱਚ ਵੀ ਕੈਦ ਹੋ ਗਈ। ਆਓ ਪਹਿਲਾਂ ਦੇਖਦੇ ਹਾਂ ਇਹ ਫੁਟੇਜ। ਇਸ ਮੌਕੇ ਮੰਦਰ ਦੇ ਪੁਜਾਰੀ ਸੁਨੀਲ ਦੱਤ ਸ਼ੀਲਾ ਨੇ ਦੱਸਿਆ ਕਿ ਜਦੋਂ ਉਹ ਸਵੇਰੇ ਸਾਢੇ ਪੰਜ ਵਜੇ ਮੰਦਰ ਖੋਲ੍ਹਣ ਲਈ ਆਇਆ ਤਾਂ ਦੇਖਿਆ ਕਿ ਮੰਦਰ ਦੇ ਗੇਟ ਦਾ ਦਰਵਾਜ਼ਾ ਬਾਹਰ ਤੋਂ ਬੰਦ ਕੀਤਾ ਸੀ ਤੇ ਜਦੋਂ ਉਸ ਨੇ ਅੰਦਰ ਜਾ ਕੇ ਦੇਖਿਆ ਤਾਂ ਅੰਦਰ ਗੋਲਕ ਤੋੜੀ ਹੋਈ ਸੀ ਤੇ ਗੋਲਕ ਵਿੱਚੋਂ ਨਗਦੀ ਅਤੇ ਭਗਵਾਨ ਦੀ ਮੂਰਤੀ ਤੇ ਪਾਏ ਨੋਟਾਂ ਦੇ ਹਾਰ ਗਾਇਬ ਸਨ, ਜਿਸ ਤੋਂ ਬਾਅਦ ਉਹਨਾਂ ਗੁਰਾਇਆ ਪੁਲਿਸ ਨੂੰ ਸੂਚਿਤ ਕੀਤਾ।
ਦਾ
ਸਵੇਰੇ ਮੈਂ ਜੀ ਜਦੋਂ ਸਾਢੇ ਪੰਜ ਵਜੇ ਖੋਲ੍ਹਣ ਲੱਗਾ ਨਾ ਦਰਵਾਜ਼ਾ, ਤੇ ਬਾਹਰੋਂ ਕੁੰਡਾ ਲੱਗਾ ਸੀ। ਵੀ ਜਦੋਂ ਬਈ ਬਾਹਰ ਦੂਸਰੇ ਪਾਸੇ ਜਾ ਕੇ ਕੁੰਡਾ ਖੋਲ੍ਹਿਆ ਤੇ ਇੱਧਰੋਂ ਵੀ ਵਿੰਗੇ ਸੀ ਵੀ ਜਿੰਦਾ ਖੋਲ੍ਹਿਆ ਨਹੀਂ, ਅੰਦਰ ਜਾ ਕੇ ਦੇਖਿਆ ਤਾਂ ਗੱਲਾ ਟੁੱਟਾ ਸੀਗਾ ਜੀ।
ਕਿੱਧਰੋਂ ਚੋਰ ਕਿੱਧਰ ਥਾਣੀ ਦਾਖਲ ਹੋਇਆ? ਕੋਈ ਕੰਧ ਪਾੜੀ ਹੈ?
ਉੱਥੇ ਥਾਣੀ ਜਾ ਦਾਖਲ ਹੋ ਜੀ ਦਰਵਾਜ਼ਾ ਖੋਲ੍ਹ ਕੇ।
ਸੀਸੀਟੀਵੀ ਵਗੈਰਾ ਲੱਗਿਆ?
ਹਾਂਜੀ, ਲੱਗਾ ਹੈ ਜੀ।
ਕਿੰਨੇ ਬੰਦੇ ਆਉਂਦੇ ਪਏ ਵਿੱਚ?
ਇੱਕ ਬੰਦਾ ਆਉਂਦਾ ਪਿਆ ਜੀ।
ਕੀ ਕੁਛ ਅੰਦਰੋਂ ਕੀ ਕੁਛ ਲੈ ਕੇ ਗਏ ਆ?
ਇੱਕ ਗੱਲੇ ਚੋਂ ਪੈਸੇ ਲੈ ਗਏ ਜੀ, ਇੱਕ ਹਾਰ ਸੀਗੇ ਜੀ ਸੌ ਸੌ ਦੇ, ਦੂਸਰੇ ਸੀਗੇ ਜੀ ਉਹ ਸ਼ਿਵਾਂ ਦੇ ਗਲੇ 'ਚ ਪਾਇਓ ਜੀ।
ਹੂੰ।
ਹਾਂਜੀ, ਇੱਕੋ ਹੀ ਦਿਸਿਆ ਜੀ।
ਇੱਕੋ ਹੀ ਬੰਦਾ ਦੇਖਿਆ ਹਾਲੇ?
ਉਧਰ ਇਸ ਚੋਰੀ ਦੀ ਸੂਚਨਾ ਮਿਲਦੇ ਸਾਰ ਹੀ ਗੁਰਾਇਆ ਪੁਲਿਸ ਦੇ ਅਧਿਕਾਰੀ ਅਤੇ ਫਿੰਗਰਪ੍ਰਿੰਟ ਟੀਮ ਮੌਕੇ ਤੇ ਪਹੁੰਚੀ ਤੇ ਜਾਂਚ ਸ਼ੁਰੂ ਕਰ ਦਿੱਤੀ। ਇਸੇ ਤਰ੍ਹਾਂ ਹੀ ਗੁਰਾਇਆ ਸ਼ਹਿਰ ਦੇ ਮਸ਼ਹੂਰ ਬਿਜ਼ਨਸਮੈਨ ਸ਼੍ਰੀ ਹਨੂਮੰਤ ਮਾਰਵਲ ਦੇ ਸ਼ੋਰੂਮ ਵਿਖੇ ਬਣੇ ਸ਼੍ਰੀ ਹਨੂਮਾਨ ਜੀ ਦੇ ਮੰਦਿਰ ਨੂੰ ਚੋਰਾਂ ਨੇ ਨਿਸ਼ਾਨਾ ਬਣਾਉਂਦੇ ਹੋਏ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਨਰੇਸ਼ ਗੁਪਤਾ ਤੇ ਗਰੀਸ਼ ਗੁਪਤਾ ਨੇ ਦੱਸਿਆ ਕਿ ਉਹ ਜਦੋਂ ਸਵੇਰੇ ਨੌ ਵਜੇ ਸ਼ੋਰੂਮ ਖੋਲ੍ਹਣ ਲਈ ਆਏ ਤਾਂ ਉਹਨਾਂ ਦੇ ਵਰਕਰਾਂ ਨੇ ਦੇਖਿਆ ਕਿ ਕਿਸੇ ਨੇ ਮੰਦਰ ਦਾ ਸ਼ੀਸ਼ਾ ਤੋੜਿਆ ਹੋਇਆ ਸੀ ਤੇ ਮੰਦਰ ਵਿੱਚ ਇੱਟ ਤੇ ਇੰਟਰਲੌਕਿੰਗ ਟਾਇਲ ਪਈ ਹੋਈ ਸੀ। ਉਹਨਾਂ ਦੱਸਿਆ ਕਿ ਜਦੋਂ ਉਹਨਾਂ ਨੇ ਸੀਸੀਟੀਵੀ ਚੈੱਕ ਕੀਤੇ ਤਾਂ ਦੇਖਿਆ ਕਿ ਰਾਤ ਇੱਕ ਵੱਜ ਕੇ ਪੰਜ ਮਿੰਟ ਤੇ ਕੋਈ ਵਿਅਕਤੀ ਸ਼ੋਰੂਮ ਵਿਖੇ ਦਾਖਲ ਹੋਇਆ, ਜਿਸ ਨੇ ਇੱਟ ਮਾਰ ਕੇ ਮੰਦਰ ਦਾ ਸ਼ੀਸ਼ਾ ਤੋੜਿਆ। ਉਹਨਾਂ ਕਿਹਾ ਕਿ ਪੈਂਤੀ ਸਾਲਾਂ ਤੋਂ ਇਹ ਮੰਦਰ ਬਣਿਆ ਹੈ ਤੇ ਕਿਸੇ ਵੱਲੋਂ ਕਦੀ ਵੀ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਨਹੀਂ ਦਿੱਤਾ ਗਿਆ। ਉਹਨਾਂ ਦੱਸਿਆ ਕਿ ਇਸ ਵਾਰਦਾਤ ਦੌਰਾਨ ਮੰਦਰ ਵਿੱਚ ਪਿਆ ਚਾਂਦੀ ਦਾ ਛਤਰ ਤੇ ਨਗਦੀ ਦਾ ਬਚਾਅ ਹੋ ਗਿਆ, ਜਿਸ ਬਾਰੇ ਗੁਰਾਇਆ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ।
ਤੇ ਸਾਨੂੰ ਤਾਂ ਸਵੇਰੇ ਚੌਂਕੀਦਾਰ ਨੇ ਫੋਨ ਕੀਤਾ, ਚੌਂਕੀਦਾਰ ਵੀ ਜਿਹੜਾ ਲੜਕਾ ਸ਼ੋਰੂਮ ਖੋਲ੍ਹਦਾ, ਤੇ ਉਹਨੇ ਸਾਨੂੰ ਤਕਰੀਬਨ ਸਾਢੇ ਕੁ ਨੌ ਵਜੇ ਨਾਲ ਫੋਨ ਕੀਤਾ ਵੀ ਹਾਂ ਵੀ ਇੱਦਾਂ ਇੱਦਾਂ ਮੰਦਰ ਦੇ ਵਿੱਚ ਸਫਾਈ ਕਰਦੇ ਟਾਈਮ ਨੂੰ ਦੇਖਿਆ ਸ਼ੀਸ਼ਾ ਟੁੱਟਾ ਹੋਇਆ ਸੀ।
ਹਾਂਜੀ। ਹੂੰ।
ਤੇ ਨੁਕਸਾਨ ਤਾਂ ਚਲੋ ਹਨੂੰਮਾਨ ਜੀ ਦੀ ਕਿਰਪਾ ਨਾਲ ਕੋਈ ਨਹੀਂ ਹੋਇਆ, ਬਟ ਰਾਤ ਨੂੰ ਚੋਰ ਨੇ ਅ, ਸ਼ੀਸ਼ਾ ਤੋੜ ਕੇ ਅੰਦਰ ਆਇਆ। ਅੰਦਰ ਚ- ਉਹਦੇ ਚੱਪਲਾਂ ਦੇ ਨਿਸ਼ਾਨ ਹੈਗੇ ਆ, ਬੂਟਾਂ ਦੇ ਨਿਸ਼ਾਨ ਹੈਗੇ।
ਹੂੰ, ਬੇਅਦਬੀ ਜਿਹੜੀ ਕੀਤੀ ਗਈ ਹੈ।
ਤੇ ਹਾਂਜੀ, ਮੰਦਰ ਵਿੱਚ ਬੇਅਦਬੀ ਕੀਤੀ ਗਈ ਤੇ ਵੈਸੇ ਬਚਾਅ ਰਹਿ ਗਿਆ ਸਾਰਾ, ਉਹਨੂੰ ਕੁਛ ਹਨੇਰੇ ਵਿੱਚ ਨਹੀਂ ਦਿਖਿਆ।
ਹੂੰ।
ਬਟ ਸਾਨੂੰ ਹੈਰਾਨੀ ਦੀ ਗੱਲ ਹੈ, ਚੌਂਕੀਦਾਰ ਹੋਣ ਦੇ ਬਾਵਜੂਦ ਬੰਦਾ ਇੱਥੇ ਆ ਗਿਆ ਔਰ ਹਲੇ ਚੌਂਕੀਦਾਰ ਵੀ ਸਾਡਾ ਨਹੀਂ ਮਿਲ ਰਿਹਾ। ਚੌਂਕੀਦਾਰ ਦਾ ਨੰਬਰ ਬੰਦ ਆ, ਸੌਂ ਰਿਹਾ ਹਲੇ ਤੇ ਉਹ ਲੜਕਾ ਲੈਣ ਗਿਆ ਹੈ, ਉਹਨੂੰ ਪੁੱਛਦੇ ਵੀ ਕਿੱਦਾਂ ਕੀ ਗੱਲ ਹੋਈ ਹੈ।
ਹੂੰ।
ਤੇ ਹੋਇਆ ਪਹਿਲੀ ਵਾਰ ਆ, ਮੰਦਰ ਬਣੇ ਨੂੰ ਸਾਡੇ ਨੂੰ ਤਕਰੀਬਨ ਚੌਂਤੀ ਪੈਂਤੀ ਸਾਲ ਹੋ ਗਏ ਨੇ ਤੇ ਅੱਜ ਇਹ ਪਹਿਲੀ ਵਾਰ ਇਹ ਮਾੜੀ ਘਟਨਾ ਹੋਈ ਹੈ। ਅਸੀਂ ਵੀ ਐਕਸਪੈਕਟ ਨਹੀਂ ਕਰਦੇ ਸੀ ਵੀ ਕੋਈ ਬੰਦਾ ਹਿੰਮਤ ਕਰੇਗਾ, ਮੰਦਰ ਵਿੱਚ ਕਿੱਦਾਂ ਆਏਗਾ, ਪਰ ਚਲੋ ਜੋ ਮਹਾਰਾਜ ਦੀ ਮਰਜ਼ੀ ਹੈ।
ਹੂੰ।
ਨਹੀਂ, ਅੱਗੇ ਪੁਲਿਸ ਕਦੇ ਕਦੇ ਆਉਂਦੀ ਹੈਗੀ, ਰਾਤ ਨੂੰ ਗਸ਼ਤ ਕਰਦੀ ਹੈ, ਚੌਂਕੀਦਾਰ ਨੂੰ ਉਠਾ ਕੇ ਮਿਲ ਕੇ ਵੀ ਜਾਂਦੀ ਹੈ, ਬੋਲਦੇ ਵੀ ਆ ਵੀ ਚੌਂਕੀ ਪੁਲਿਸ ਵਾਲੇ ਆਏ ਸੀਗੇ।
ਹੂੰ। ਹੂੰ।
ਬਟ ਜਦੋਂ ਘਟਨਾ ਹੁੰਦੀ ਉਦੋਂ ਕਦੇ ਵੀ ਪੁਲਿਸ ਮੌਕੇ ਤੇ ਨਹੀਂ ਹੁੰਦੀ ਔਰ ਨਾ ਹੀ ਪੁਲਿਸ ਨੂੰ ਪਤਾ ਲੱਗਦਾ ਹੈ।
ਹੂੰ।
ਤੇ ਦਿਨ ਬ ਦਿਨ ਜੇ ਆਪਾਂ ਦੇਖੀਏ ਹਾਲਾਤ ਬਦ ਤੋਂ ਬਦਤਰ ਹੁੰਦੇ ਜਾ ਰਹੇ ਆ। ਮੈਂ ਬੇਨਤੀ ਕਰਾਂਗਾ ਪ੍ਰਸ਼ਾਸਨ ਨੂੰ ਕੁਛ ਨਾ ਕੁਛ ਜ਼ਰੂਰ ਹਾਰਡ ਐਕਸ਼ਨ ਲੈਣੇ ਚਾਹੀਦੇ ਨੇ ਤੇ ਜਿਹਦੇ ਕਰਕੇ ਸਾਡਾ ਬਚਾਅ ਹੋ ਸਕੇ, ਸਾਡੇ ਮੰਦਰ ਦਾ ਬਚਾਅ ਹੋ ਸਕੇ।